ਕਾਂਗਰਸ ਵੱਲੋਂ ਅੱਜ ਤੁਹਾਨੂੰ ਉਮੀਦਵਾਰ ਐਲਾਨਿਆ ਗਿਆ ਤਾਂ ਕੀ ਕਹਿਣਾ?
ਮੈਂ ਕਾਂਗਰਸ ਦਾ ਧੰਨਵਾਦ ਕਰਦਾ ਮੈਂ। ਕਾਂਗਰਸ ਨੇ ਬਹੁਤ ਸਹੀ ਟਾਈਮ ਤੇ ਇਹ ਐਲਾਨ ਕੀਤਾ ਹੈ। ਅਸੀਂ ਪੂਰੀ ਜਿੱਤ ਜਿਹੜੀ ਹੈ ਉਹ ਹਾਸਲ ਕਰਾ ਕੇ ਕਾਂਗਰਸ।
ਕੀ ਰੋਡ ਮੈਪ ਆ, ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਹੋ?
ਨਹੀਂ, ਮੁੱਦੇ ਦੇਖੋ, ਪੰਜਾਬ ਦੇ ਵਿੱਚ ਵੀ ਪਹਿਲੀ ਗੱਲ ਤਾਂ ਅਸੀਂ ਦੇਸ਼ ਨੂੰ ਬਚਾਉਣਾ ਹੈ। ਦੇਸ਼ ਜੇ ਬਚੇਗਾ ਤਾਂ ਫਿਰ ਅਸੀਂ ਵੀ ਬਚ ਜਾਵਾਂਗੇ। ਜੇ ਦੇਸ਼ ਜਿਸ ਤਰ੍ਹਾਂ ਮੋਦੀ ਸਰਕਾਰ ਚੱਲ ਰਹੀ ਹੈ, ਜੇ ਕਿਤੇ ਇਹਨਾਂ ਦੇ ਹੱਥ ਵਿੱਚ ਆ ਜਾਂਦੀ ਦੁਬਾਰਾ ਸਰਕਾਰ, ਫਿਰ ਇਹ ਦੇਸ਼ ਨਾ ਬਚਣਾ, ਨਾ ਡੈਮੋਕ੍ਰੇਸੀ ਬਚਣੀ ਹੈ, ਨਾ ਹੀ ਅਸੀਂ ਜਿਹੜਾ ਇੱਥੋਂ ਕਿਸੇ ਨੇ ਤਰੱਕੀ ਕਰਨੀ। ਇਸ ਕਰਕੇ ਪਹਿਲਾ ਸਾਡਾ ਮੁੱਦਾ ਹੈ ਮੋਦੀ ਨੂੰ ਹਟਾਉਣਾ, ਮੋਦੀ।
ਇੱਕ ਆਜ਼ਾਦ ਉਮੀਦਵਾਰ ਇੱਥੋਂ ਲੜ ਰਿਹਾ ਹੈਗਾ ਇਸ ਕਰ ਰਿਹਾ ਤਾਂ ਕੀ ਲੱਗਦਾ?
ਉਹ ਕੋਈ ਗੱਲ ਨਹੀਂ ਜੀ, ਉਹ ਕੋਈ ਗੱਲ ਕੋਈ ਜੇ ਕੋਈ ਵੀ ਲੜ ਸਕਦਾ ਹੈ ਜੀ, ਇਲੈਕਸ਼ਨ ਤੋਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਉਹ ਵੀ ਸਾਡੇ ਭਰਾ ਨੇ, ਕੋਈ ਐਸੀ ਗੱਲ ਨਹੀਂ।
ਉਹਨਾਂ ਦਾ ਕਹਿਣਾ ਹੈ ਘੁਬਾਇਆ ਸਾਹਿਬ ਤਾਂ ਚੱਲੇ ਹੋਏ ਕਾਰਤੂਸ।
ਚਲੋ, ਉਹਨਾਂ ਦੇ ਕਹੀ ਜਾਂਦੀ, ਅਸੀਂ ਤਾਂ ਕਹਿਣਾ ਬੜੇ ਸਤਿਕਾਰਯੋਗ ਨੇ, ਸਾਡੇ ਭਰਾ ਨੇ। ਅਸੀਂ ਕੋਈ ਚੱਲੇ ਕੋਈ ਕਾਰਤੂਸ ਜੇ ਹੈਗੇ ਆ ਤਾਂ 30 ਸਾਲ ਬਾਅਦ ਹੀ ਲੋਕ ਸਾਨੂੰ ਪਿਆਰ ਕਰ ਰਹੇ। ਉਹ ਤਾਂ ਦੁਨੀਆ ਨੇ ਦੱਸ, ਲੋਕਾਂ ਨੇ ਦੱਸਣਾ, ਵੋਟਰ ਦੱਸ।